ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ। ਅੱਜ ਫਿਰ ਵੱਡੀ ਗਿਣਤੀ ਦੇ ਵਿੱਚ ਬਠਿੰਡਾ ਦੇ ਟੀਚਰ ਹੋਮ ਵਿਖੇ ਸ਼ਹਿਰ ਵਾਸੀ ਹੋਏ ਇਕੱਠੇ ਅਤੇ ਬੱਸ ਸਟੈਂਡ ਦਾ ਬਾਹਰ ਕੱਢਣ ਦਾ ਕੀਤਾ ਵਿਰੋਧ। ਦੱਸਣਾ ਬਣਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਸ਼ਹਿਰ ਦੇ ਅੰਦਰ ਭੀੜ ਦੀ ਸਮੱਸਿਆ ਦਾ ਹੱਲ ਕਰਨ ਦੇ ਲਈ ਬੱਸ ਸਟੈਂਡ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਲੇਕਿਨ ਇੱਥੇ ਵਿਰੋਧ ਕਰਦੇ ਲੋਕਾਂ ਦਾ ਕਹਿਣਾ ਹੈ ਕਿ ਅਗਰ ਬੱਸ ਸਟੈਂਡ ਬਾਹਰ ਜਾਵੇਗਾ ਤਾਂ ਇੱਥੇ ਆਟੋ ਰਿਕਸ਼ਾ ਦੇ ਨਾਲ ਜੋ ਭੀੜ ਹੁੰਦੀ ਹੈ, ਉਹ ਹੋਰ ਵੱਧ ਜਾਵੇਗੀ। ਅਗਰ ਇੱਕ ਸਵਾਰੀ ਆਪਣਾ ਇੱਕ ਬੱਸ ਦੇ ਵਿੱਚੋਂ ਸਵਾਰੀ ਉਤਰਦੀ ਹੈ ਤਾਂ 50-52 ਸਵਾਰੀਆਂ ਉਤਰੀਆਂ ਤੇ ਇਸ ਦੇ ਨਾਲ ਆਪਣਾ ਇਹ ਲਗਭਗ 15 ਤੋਂ 20 ਆਟੋ ਤੇ ਇਹ ਸਾਰੀਆਂ ਸਵਾਰੀਆਂ ਨੇ ਜਿਹੜੀਆਂ ਉਹ ਆਉਣਗੀਆਂ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੋਰ ਹੋ ਜਾਵੇਗੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪਹਿਲਾਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਹੁਣ ਲਗਾਤਾਰ ਇਹਨਾਂ ਵੱਲੋਂ ਵਿਰੋਧ ਆਪਣਾ ਇਹ ਜਾਰੀ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਬੱਸ ਸਟੈਂਡ ਨੂੰ ਬਾਹਰ ਨਾ ਕੱਢਿਆ ਜਾਵੇ, ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ ਤੇ ਇੱਕ ਫਲਾਈਓਵਰ ਆ ਜਿਹੜਾ ਉਹ ਬਣਾ ਦਿੱਤਾ ਜਾਵੇ, ਜਿਸ ਦੇ ਨਾਲ ਜਿਹੜੇ ਆ ਸ਼ਹਿਰ ਦੇ ਅੰਦਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹਦਾ ਹੱਲ ਹੋ ਜਾਵੇਗਾ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਟੀਚਰ ਹੋਮ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਅੱਜ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਆਪਣਾ ਬੱਸ ਸਟੈਂਡ ਨੂੰ ਬਾਹਰ ਕੱਢਣ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਮੰਗ ਕੀਤੀ ਕਿ ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਵੀ, ਜੋ 15-20 ਆਪਣਾ ਪੰਚਾਇਤਾਂ ਨੇ, ਉਹਨਾਂ ਵੱਲੋਂ ਵੀ ਇਹ ਲਿਖ ਕੇ ਦਿੱਤਾ ਗਿਆ, ਜਿਸ ਦੇ ਨਾਲ ਜਿਹੜੀਆਂ ਪਿੰਡਾਂ ਦੇ ਵਿੱਚੋਂ ਆਉਣ ਵਾਲੇ ਲੋਕ ਨੇ, ਗਰੀਬ ਲੋਕ ਨੇ, ਜੋ ਸ਼ਹਿਰ ਦੇ ਅੰਦਰ ਕੰਮ ਕਰਨ ਆਉਂਦੇ ਆ, ਉਹਨਾਂ ਦਾ 100-150 ਰੁਪਈਆ ਆਟੋ ਵਾਲੇ ਨੇ ਜਿਹੜੇ ਉਹ ਆਪਾਂ ਉਹਨਾਂ ਤੋਂ ਆਪਣਾ ਕਿਰਾਇਆ ਲੈ ਜਾਣਗੇ ਅਤੇ ਇਸ ਦੇ ਨਾਲ ਜਿਹੜੀ ਹੈ ਲੁੱਟ ਵੀ ਜ਼ਿਆਦਾ ਵਧੇਗੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਵੀ ਵਿਰੋਧ ਵਜੋਂ ਉਹਨਾਂ ਵੱਲੋਂ ਬਠਿੰਡਾ ਦੇ ਟੀਚਰ ਹੋਮ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਬਠਿੰਡਾ ਦਾ ਬੱਸ ਸਟੈਂਡ ਨੂੰ ਬਾਹਰ ਨਾ ਕੱਢਿਆ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਆਪਣਾ ਬਠਿੰਡਾ ਸ਼ਹਿਰ ਦੇ ਵਾਸੀ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਬਾਹੀਆ, ਪ੍ਰਧਾਨ ਵਪਾਰ ਮੰਡਲ ਅੰਮ੍ਰਿਤਸਰ। ਮਾਮਲਾ ਤਾਂ ਜੀ ਬਹੁਤ ਡੂੰਘਾ ਹੈ। ਇਹ ਲੜਾਈ ਵਪਾਰੀਆਂ, ਸਾਰੇ ਸ਼ਹਿਰ ਦੇ ਲੋਕਾਂ ਦੀਆਂ ਸਮੱਸਿਆਵਾਂ ਦੀ ਲੜਾਈ ਹੈ। ਕੁਝ 2% ਬੰਦੇ ਜਿਹੜੇ ਚਾਹੁੰਦੇ ਹੈ ਕਿ ਉਹ ਇੱਥੋਂ ਬੱਸ ਸਟੈਂਡ ਬਾਹਰ ਲਿਜਾ ਕੇ ਪੈਸਾ ਕਮਾ ਲੈਣਗੇ, ਉਹ 98% ਲੋਕਾਂ ਤੇ ਆਪਣਾ ਫੈਸਲਾ ਠੋਪ ਰਹੇ, ਜਿਹੜਾ ਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ, ਕਦੇ ਵੀ ਇਸ ਚੀਜ਼ ਨੂੰ। ਸਾਰਾ ਸ਼ਹਿਰ, ਸਾਰਾ ਵਪਾਰੀ ਸਾਰੇ ਅੱਜ ਸਾਡੇ ਨਾਲ ਸਾਰੇ ਕੈਮਿਸਟ ਯੂਨੀਅਨ ਵੀ ਹੈਗੀ ਹੈ ਨਾਲ, ਬੱਸ ਸਟੈਂਡ ਯੂਨੀਅਨ ਵੀ ਹੈਗੀ ਹੈ ਨਾਲ, ਟਰਾਂਸਪੋਰਟ ਯੂਨੀਅਨ ਵੀ ਹੈਗੀ ਹੈ, ਸਾਰੀਆਂ ਹੀ ਯੂਨੀਅਨਾਂ, ਸਾਰੇ ਹੀ ਜਿਹੜੇ ਬੁੱਧੀਜੀਵੀ ਹੈ ਉਹ ਵੀ ਹੈਗੇ ਨੇ। ਹਰ ਬੰਦੇ ਨੇ ਝੰਡਾ ਚੱਕ ਲਿਆ ਕਿ ਇਹ ਬੱਸ ਅੱਡਾ ਬਾਹਰ ਨਹੀਂ ਜਾਊਗਾ।
ਡੀਸੀ ਸਾਹਿਬ ਦਾ ਕਹਿਣਾ ਕਿ ਸ਼ਹਿਰ ਦਾ ਟ੍ਰੈਫਿਕ ਜ਼ਿਆਦਾ ਹੈਗੀ ਹੈ, ਇਸ ਨੂੰ ਲੈ ਕੇ ਵੀ ਆਪਣਾ ਬੱਸ ਸਟੈਂਡ ਬਾਹਰ ਕੱਢਿਆ ਜਾ ਰਿਹਾ ਹੈ।
ਡੀਸੀ ਸਾਹਿਬ ਨੂੰ ਇਹ ਨਹੀਂ ਪਤਾ ਕਿ ਟ੍ਰੈਫਿਕ ਦਾ ਤਾਂ ਸਮੱਸਿਆ ਹੀ ਨਹੀਂ ਇੱਥੇ ਕੋਈ, ਕਿਉਂਕਿ ਜਦੋਂ ਦੀ ਬਾਹਰਲੀ ਰਿੰਗ ਰੋਡ ਬਣੀ ਹੈ, ਜਿਹੜੀ ਕਿ ਥਾਣਾ ਕੈਂਟ ਕੋਲੇ ਬਣੀ ਹੈ, ਉਦੋਂ ਦੀ ਸਮੱਸਿਆ ਕੋਈ ਰਹੀ ਨਹੀਂ। ਸਾਰਾ ਜਿਹੜਾ ਹੈਗਾ ਟ੍ਰੈਫਿਕ ਤਾਂ ਉਹਦੇ ਨਿਕਲ ਰਿਹਾ, ਸੜਕਾਂ ਤਾਂ ਖਾਲੀ ਪਈਆਂ, ਡੀਸੀ ਸਾਹਿਬ ਖੜ ਕੇ ਦੇਖ ਲੈਣ। ਬਿਲਕੁਲ ਕੋਈ ਇਸ ਟ੍ਰੈਫਿਕ ਦੀ ਸਮੱਸਿਆ ਨਹੀਂ, ਸਾਰਾ ਇੱਕ ਸਿਆਸੀ ਡਰਾਮਾ ਹੈਗਾ ਜਿਹੜਾ ਕਿ ਅਸੀਂ ਹੋਣ ਨਹੀਂ ਦੇਵਾਂਗੇ।
ਬਾਹਰ ਜੇ ਮਤਲਬ ਬੱਸ ਸਟੈਂਡ ਜਾਂਦਾ ਤਾਂ ਕਿਹੜੇ ਕਿਹੜੇ ਲੋਕਾਂ ਨੂੰ ਸਮੱਸਿਆ ਸੀ?
ਜੇ ਬੱਸ ਸਟੈਂਡ ਜਾਂਦੇ, ਸਾਰੇ ਸ਼ਹਿਰ ਨੂੰ ਸਮੱਸਿਆ ਹੈ। ਸਾਡੇ ਪੇਂਡੂ ਲੋਕ ਜਿਹੜੇ ਪਿੰਡਾਂ ਤੋਂ ਆਉਂਦੇ ਐ, ਸ਼ਹਿਰ ਚ ਆਉਂਦੇ ਨੇ, ਕੰਮ ਕਰਨ ਵਾਸਤੇ ਆਉਂਦੇ ਨੇ, ਬੜੇ ਗਰੀਬ ਲੋਕ ਮਜ਼ਦੂਰੀ ਕਰਨ ਆਉਂਦੇ ਐ, ਬੜੀਆਂ ਬੁੜੀਆਂ ਘਰਾਂ 'ਚ ਕੰਮ ਕਰਨ ਆਉਂਦੀਆਂ ਐ, ਬੜੇ ਅਜਿਹੇ ਲੋਕ ਨੇ ਦੁਕਾਨਾਂ ਤੇ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਬਹੁਤ ਵੱਡੀ ਸਮੱਸਿਆ ਹੈ। ਉਹ ਇੱਥੋਂ 100 ਰੁਪਿਆ, 150 ਰੁਪਿਆ ਦੇ ਕੇ ਉਹ ਮਲੋਟ ਰੋਡ ਤੋਂ ਇੱਥੇ ਆਇਆ ਕਰਨਗੇ। ਔਰ ਵੱਡੀ ਸਮੱਸਿਆ ਸਾਡੇ ਬੱਚਿਆਂ ਨੂੰ ਹੈ, ਜਿਹੜੇ ਕਿ ਇੱਥੋਂ ਉਤਰਦੇ ਆ, ਰਜਿੰਦਰਾ ਕਾਲਜ ਨਾਲ ਪੈਂਦਾ, ਰਜਿੰਦਰਾ ਕਾਲਜ ਚ ਪੜ੍ਹਨ ਆਉਂਦੇ ਆ ਔਰ ਬੱਸ ਅੱਡੇ ਤੋਂ ਉਤਰਦੇ ਆ ਤੇ ਨਾਲ ਦੇ ਰਜਿੰਦਰਾ ਕਾਲਜ ਆ ਜਾਂਦਾ ਹੈ। ਵੱਡੀ ਸਮੱਸਿਆ ਪਿੰਡਾਂ ਦੇ ਲੋਕਾਂ ਨੂੰ ਹੈ, ਜਿਹੜੇ ਬੱਸ ਸਟੈਂਡ ਤੇ ਉਤਰਦੇ ਨੇ, ਸਾਹਮਣੇ ਕਚਹਿਰੀਆਂ ਹੈ, ਆਪਣੀਆਂ ਤਰੀਕਾਂ ਭੁਗਤ ਕੇ ਚਲੇ ਜਾਂਦੇ ਨੇ। ਵੱਡੀ ਸਮੱਸਿਆ ਉਹਨਾਂ ਲੋਕਾਂ ਨੂੰ ਹੈ ਜਿਹੜੇ ਲੋਕ ਡੀਸੀ, ਐਸਐਸਪੀ ਇਹ ਦਫ਼ਤਰਾਂ ਚ ਆਉਂਦੇ ਹੈਗੇ, ਉਹ ਬੱਸ ਅੱਡੇ ਤੇ ਉਤਰਦੇ ਆ ਔਰ ਉੱਥੇ ਚਲੇ ਜਾਂਦੇ ਆ। ਵੱਡੀ ਸਮੱਸਿਆ ਬਿਮਾਰਾਂ ਨੂੰ ਹੈ, ਜਿਹੜੇ ਬਿਮਾਰ ਲੋਕ ਇੱਥੇ ਉਤਰਦੇ ਆ, 10 ਰੁਪਏ ਦਿੰਦੇ ਆ, ਹਸਪਤਾਲ ਚਲੇ ਜਾਂਦੇ ਆ। ਉਹ ਕਿਹੜੀ ਚੀਜ਼ ਹੈ ਜਿਹੜੀ ਬੱਸ ਅੱਡੇ ਦੇ ਨੇੜੇ ਨਹੀਂ? ਰੇਲਵੇ ਸਟੇਸ਼ਨ ਬੱਸ ਅੱਡੇ ਦੇ ਨੇੜੇ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜੀ ਮੀਟਿੰਗ?
ਮੈਂ ਬਲਤੇਜ ਸਿੰਘ ਬਾਂਦਰ, Convener, Malwa Zone Private Bus Operator Association।
ਅੱਜ ਦੀ ਮੀਟਿੰਗ ਹੈ ਟੀਚਰ ਨੂੰ ਕੀ ਮਾਮਲਾ?
ਇਹ ਜਿਹੜਾ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਦੀ ਇੱਥੇ ਵਿਉਂਤ ਕੀਤੀ ਜਾ ਰਹੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਸ ਦੇ ਸਬੰਧ 'ਚ ਅੱਜ ਅਸੀਂ ਸ਼ਹਿਰੀਆਂ ਨਾਲ ਮੀਟਿੰਗ ਤੇ ਪਿੰਡਾਂ ਦੇ ਲੋਕਾਂ ਨੂੰ ਸੱਦਿਆ ਹੋਇਆ ਹੈਗਾ। ਉਹਦਾ ਸੱਦਾ ਦੇ ਕੇ ਤੇ ਤਾਂ ਕਿ ਜਿਹੜੀ ਸਾਡੀ ਐਕਸ਼ਨ ਕਮੇਟੀ ਹੈ, ਇਹਦਾ ਘੇਰਾ ਵਿਸ਼ਾਲ ਕੀਤਾ ਜਾ ਸਕੇ ਤੇ ਅਗਲਾ ਸੰਘਰਸ਼ ਉਲੀਕਿਆ ਜਾ ਸਕੇ।
ਪਿੰਡਾਂ ਦੀ ਪੰਚਾਇਤਾਂ ਵੀ ਆਈਆਂ ਨੇ, ਇਸ ਗੱਲ ਕਰੀਏ ਤਾਂ।
ਉਸ ਪਿੰਡਾਂ ਦੇ ਪੰਚਾਇਤਾਂ ਦੇ ਸਾਡੇ ਕੋਲੇ 15 ਤੋਂ 20 ਪਿੰਡਾਂ ਦੇ ਪੰਚਾਇਤਾਂ ਦੇ ਮਤੇ ਸਾਡੇ ਕੋਲੇ ਆਏ ਆ। ਕੁਛ ਬੰਦੇ ਪਿੰਡਾਂ ਚੋਂ ਆਏ ਆ, ਕਿਉਂਕਿ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ ਹੈ। ਉਸ ਕਰਕੇ ਅਜੇ ਇੱਕ ਹਫ਼ਤੇ ਵਾਸਤੇ, ਯਾਨੀ ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਕ ਹਫ਼ਤੇ ਬਾਅਦ ਜਿਹੜੀ ਇਹਦੇ 'ਚ ਪੂਰੀ ਸ਼ਮੂਲੀਅਤ ਕਰਾਂਗੇ। ਇੱਕ ਹਫ਼ਤਾ ਹਾੜ੍ਹੀ ਦਾ ਸੀਜ਼ਨ ਕਰਕੇ ਮੌਸਮ ਖਰਾਬ ਹੋ ਰਿਹਾ ਵੀ ਉਸ ਕਰਕੇ ਉਹਨਾਂ ਦੀ ਥੋੜ੍ਹੀ ਪ੍ਰੋਬਲਮ।
ਮਤਿਆਂ ਦੀ ਕੀ ਮੰਗ ਕੀਤੀ ਗਈ ਹੈ?
ਮਤਿਆਂ 'ਚ ਉਹਨਾਂ ਨੇ ਇਹੀ ਉਹਦਾ ਵਿਰੋਧ ਕੀਤਾ ਵੀ ਜਿਹੜਾ ਬੱਸ ਸਟੈਂਡ ਜੇ ਇੱਥੋਂ ਬਾਹਰ ਜਾਂਦਾ ਤਾਂ ਅਸੀਂ ਉਹਦਾ ਵਿਰੋਧ ਕਰਦੇ ਹਾਂ।
ਕੀ ਸਮੱਸਿਆ ਕੀ ਆਵੇਗੀ ਜੇ ਬਾਹਰ ਜਾਂਦਾ ਬੱਸ ਸਟੈਂਡ?
ਬਸ ਦੇਖੋ ਜੀ, ਵਿੱਚੋਂ ਜੇ ਤੁਸੀਂ ਦੇਖੋਗੇ 6 ਕਿਲੋਮੀਟਰ ਬਾਹਰ ਹੈ, ਮਲੋਟ ਰੋਡ ਤੇ ਹੈ, ਇੱਕ ਕੋਨੇ 'ਚ ਹੈ ਸ਼ਹਿਰ ਦੇ।
ਬਿਲਕੁਲ ਹੀ ਜੀ, ਇਹ ਨਾ ਖੱਬੇ ਨਾ ਸੱਜੇ ਨਾ ਅੱਗੇ ਨਾ ਪਿੱਛੇ ਕਿਤੇ ਵੀ ਕੋਈ ਆਬਾਦੀ ਨਹੀਂ ਹੈਗੀ। ਕੀ ਤੁਸੀਂ ਦੇਖਦੇ ਜੇ ਤਾਂ ਲੁੱਟਾਂ ਖੋਹਾਂ ਤਾਂ ਸ਼ਹਿਰ 'ਚ ਹੋਈ ਜਾਂਦੀਆਂ। ਜਿਹੜੇ ਜਵਾਕਾਂ ਨੇ, ਲੇਡੀਜ਼ ਨੇ ਆਉਣਾ ਹੈ, ਰਾਤ ਨੂੰ ਆਉਣਾ ਹੈ, ਸਵੇਰ 4 ਵਜੇ ਜਾਣਾ ਹੈ, ਬੱਸ ਚੜ੍ਹਨਾ ਹੈ, ਕੀ ਉਹਨਾਂ ਦੀ ਕੋਈ ਸੇਫਟੀ ਹੈਗੀ ਹੈ? ਤਾਂ ਲੁੱਟਣ ਖੋਹ, ਇਹ ਤਾਂ ਬੁਰਾ ਹਾਲ ਹੋ ਜੂ। ਕੌਣ ਜਾਊਗਾ ਬੱਸ ਸਟੈਂਡ ਤੇ ਉੱਥੇ?
ਡਿਪਟੀ ਕਮਿਸ਼ਨਰ ਦਾ ਕਹਿਣਾ ਕਿ ਸ਼ਹਿਰ ਦੇ ਟ੍ਰੈਫਿਕ ਜ਼ਿਆਦਾ ਹੈ, ਇਸ ਕਰਕੇ ਬਾਹਰ ਕੱਢਿਆ ਜਾਂਦਾ।
ਜੇ ਹੁਣ ਟ੍ਰੈਫਿਕ ਦੀ ਆਪਾਂ ਜੇ ਗੱਲ ਕਰੀਏ ਜੀ, ਤਾਂ ਇਹ ਤੁਸੀਂ ਦੇਖੋ, ਟ੍ਰੈਫਿਕ ਦਾ ਇਹ ਤੋਂ ਸਮੱਸਿਆ ਵਧਣੀ ਹੈ। ਜੇ ਅੱਜ ਵੀ ਹਨੂਮਾਨ ਚੌਂਕ ਤੋਂ ਕਚਹਿਰੀਆਂ ਤੱਕ ਟ੍ਰੈਫਿਕ ਦੀ ਸਮੱਸਿਆ ਹੈ, ਤਾਂ ਉਹ ਆਟੋ ਦਾ ਕਰਕੇ ਹੈਗੀ ਹੈ। ਤੇ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਬੱਸ ਸਟੈਂਡ ਨੂੰ ਬਾਹਰ ਲਿਜਾਇਆ ਜਾਂਦਾ ਹੈ, ਤਾਂ ਜੇ ਬਰਨਾਲਾ ਤੋਂ ਆਉਣ ਵਾਲੀ ਬੱਸ ਹੈ ਤਾਂ ਬੀਬੀ ਵਾਲਾ ਚੌਂਕ 'ਚ ਉਹਦੇ 'ਚੋਂ ਸਵਾਰੀ ਉਤਰ ਜੂਗੀ, ਮਲੋਟ ਰੋਡ ਤੇ ਨਹੀਂ ਜਾਊਗੀ। ਤੇ ਉਹ ਸਵਾਰੀ ਨੂੰ, ਇੱਕ ਬੱਸ ਦੀ ਸਵਾਰੀ ਨੂੰ 15 ਤੋਂ 20 ਆਟੋ ਹੈ ਜਿਹੜੇ ਉਹ ਲੈ ਕੇ ਆਉਣਗੇ। ਇਸੇ ਤਰ੍ਹਾਂ ਗੋਨਿਆਣੇ ਸਾਈਡ ਵਾਲੀ ਸਵਾਰੀ ਹੈ ਜਿਹੜੀ, ਉਹ ਹਨੂਮਾਨ ਚੌਂਕ 'ਚ ਉਤਰੂਗੀ। ਮਾਨਸਾ ਰੋਡ ਵਾਲੀ ਸਵਾਰੀ ਹੁਣ ਤੁਸੀਂ ਦੱਸੋ, ਉਹ ਆਈਟੀਆਈ ਚੌਂਕ 'ਚ ਹੀ ਉਤਰੂਗੀ ਨਾ, ਉਹ ਹੁਣ ਕਿੱਥੇ ਮਲੋਟ ਰੋਡ ਤੇ ਜਾਊਗੀ? ਤੇ ਇਹਨਾਂ ਨੂੰ ਸਾਰਿਆਂ ਨੂੰ ਢੋਣ ਵਾਸਤੇ ਆਟੋ ਚੱਲਣਗੇ ਤੇ ਸ਼ਹਿਰ ਬਿਲਕੁਲ ਜਾਮ ਹੋ ਜਾਊਗਾ। ਉਹਦੇ 'ਚ ਜਾਣੀ ਕਾਰ ਤੇ ਵੀ ਨਹੀਂ ਤੁਸੀਂ ਲੰਘ ਸਕੋਗੇ, ਇੰਨਾ ਬੁਰਾ ਹਾਲ ਜੇ ਬੱਸ ਸਟੈਂਡ ਬਾਹਰ ਜਾਂਦਾ ਤਾਂ ਇੰਨਾ ਹੋ ਜਾਂਦਾ ਹੈ। ਤੇ ਜਿੱਥੋਂ ਤੱਕ ਇਹ ਕਹਿੰਦੇ ਵੀ ਅਸੀਂ ਇਹਦੇ ਤੇ ਬੱਸਾਂ ਚਲਾ ਦਿਆਂਗੇ, ਛੋਟੀਆਂ ਬੱਸਾਂ, ਜੇ 16-16 ਸੀਟਰ ਚਲਾਉਣੇ ਆ ਤਾਂ ਇੱਕ ਬੱਸ ਦੀ ਸਵਾਰੀ ਨੂੰ ਲੈਣ ਵਾਸਤੇ ਤਿੰਨ ਮਿੰਨੀਆਂ ਚੱਲਣਗੀਆਂ। ਕੀ ਉਹ ਹਵਾ 'ਚ ਆਉਣਗੀਆਂ? ਉਹ ਵੀ ਤਾਂ ਇਸੇ ਬੱਸਾਂ ਸੜਕ ਤੇ ਹੀ ਆਉਣਗੀਆਂ ਨਾ। ਫਿਰ ਇੱਕ ਬੱਸ ਦਾ ਟ੍ਰੈਫਿਕ ਵਧੂਗਾ ਕਿ ਤਿੰਨ ਮਿੰਨੀਆਂ ਨਾਲ ਟ੍ਰੈਫਿਕ ਵਧੂਗਾ? ਇਹ ਦਲੀਲ ਉਹਨਾਂ ਦੀ ਕੋਈ ਇਹ ਸਾਰਥਕ ਨਹੀਂ ਹੈਗੀ। ਇਹ ਜਿਹੜਾ ਟ੍ਰੈਫਿਕ ਹੈ ਬੱਸ ਅੱਡਾ ਜਾਣ ਨਾਲ ਵਧੂਗਾ।
ਜੇ ਨਹੀਂ ਹੱਲ ਹੁੰਦਾ ਫਿਰ ਕੀ ਅਗਲਾ ਸੰਘਰਸ਼ ਦਾ ਕੀ ਰਹੇਗਾ?
ਇਹ ਲੋਕਾਂ ਨੂੰ ਅਸੀਂ ਸੱਦਿਆ ਜੀ ਮੀਟਿੰਗ ਤੇ ਕਰਕੇ, ਜੋ ਵੀ ਹੈਗਾ ਹੈ, ਬੱਸ ਅੱਡਾ ਲੋਕਾਂ ਵਾਸਤੇ ਬਣਨਾ ਹੈ। ਜੇ ਲੋਕ ਵਿਰੋਧ ਕਰਨਗੇ ਤੇ ਅੱਗੇ ਕਿਹੜਾ ਰੁਕਿਆ ਨਹੀਂ ਸੀ, ਤਾਂ ਇਹ ਬੱਸ ਅੱਡਾ ਹੁਣ ਵੀ ਰੋਕਾਂਗੇ, ਜੋ ਲੋਕਾਂ ਨੂੰ ਨਾਲ ਲੈ ਕੇ ਲੜਾਈ ਲੜਾਂਗੇ ਅਸੀਂ।